ਇਕਲੋਹਾ ਪਿੰਡ ਦੇ ਵਿੱਚ ਖੰਨੇ 'ਚ ਜੋ ਮਰਡਰ ਹੋਇਆ ਸੀ, ਆਮ ਆਦਮੀ ਪਾਰਟੀ ਦੇ ਇੱਕ ਆਗੂ ਡੀਸੀ ਸਾਹਿਬ ਜਿਹੜੇ ਸੀਗੇ ਬਈ ਬੜੇ ਕਹਿ ਲਓ ਕਿ ਜ਼ਾਲਮਾਨਾ ਢੰਗ ਦੇ ਨਾਲ ਮਾਰ ਦਿੱਤੇ ਗਏ ਸਨ, ਕਤਲ ਕਰ ਦਿੱਤਾ ਗਿਆ ਸੀ ਜਦੋਂ ਉਹ ਆਪਣੀ ਮੋਟਰ ਤੋਂ ਪਰਤ ਰਹੇ ਸੀਗੇ। ਤਾਂ ਉਹਦੇ ਵਿੱਚ ਹੁਣ ਅੱਜ ਇੱਕ ਗ੍ਰਿਫਤਾਰੀ ਹੋਈ ਆ। Akali Leader ਆ ਕੋਈ Ranjit Singh ਸ਼ਾਇਦ ਉਹਨਾਂ ਦਾ ਨਾਮ ਹੈ, ਪਿੰਡ ਤੋਂ ਹੀ ਹੈ, ਤਾਂ ਗ੍ਰਿਫਤਾਰ ਕੀਤੇ ਗਏ ਆ ਉਹ। ਤੇ ਜੋ ਡਿਫੈਂਸ ਦੇ ਕਹਿ ਲਓ ਕਿ ਇਹਨਾਂ ਦੇ ਵਕੀਲ ਆ, ਉਹਨਾਂ ਨੇ ਤੇ ਕਿਹਾ ਕਿ ਤਿੰਨ ਦਿਨ ਦਾ ਰਿਮਾਂਡ ਅੱਗੇ ਖਤਮ ਹੋ ਗਿਆ, ਜਿਹੜਾ ਮੇਨ ਬੰਦਾ ਫੜਿਆ ਤੇ ਹੁਣ ਇਹਨਾਂ ਦੇ ਰਿਮਾਂਡ ਦਾ ਤਾਂ ਕੋਈ ਤੁਕ ਹੀ ਨਹੀਂ ਸੀ ਬਣਦਾ। ਜਦ ਕਿ ਸਰਕਾਰੀ ਵਕੀਲ ਨੇ ਤੇ ਇਸ ਨੂੰ ਇੱਕ Political Murder ਦੱਸਿਆ, ਯਾਨੀ ਸਿਆਸੀ ਕਤਲ ਦੱਸਿਆ। ਤਾਂ ਸਿਆਸੀ ਕਤਲ ਦੇ ਵਿੱਚ ਜੇ ਇਸ ਐਂਗਲ ਨੂੰ ਮੰਨ ਲਿਆ ਜਾਵੇ, ਹਾਲਾਂਕਿ ਜਿਹੜੇ ਐਸਐਸਪੀ ਹੈ ਸ਼ਾਇਦ ਉਹ ਤੇ ਕਹਿ ਰਹੇ ਕਿ ਨਹੀਂ ਨਹੀਂ ਇਹ ਕੋਈ ਸਿਆਸੀ ਕਤਲ ਨਹੀਂ ਹੈਗਾ। ਉਹਨਾਂ ਦੇ ਲੜਕੇ ਦੀ ਵੀ ਸ਼ੁਰੂ 'ਚ ਇੱਕ ਬਾਈਟ ਸੁਣੀ ਸੀ ਕਿ ਸਾਡਾ ਕਿਸੇ ਨਾਲ ਲੈਣਾ ਦੇਣਾ ਨਹੀਂ। ਤਾਂ ਹੁਣ ਇਹਨਾਂ ਨੂੰ ਸਾਜ਼ਿਸ਼ ਦੇ ਵਿੱਚ ਰੱਖਿਆ ਗਿਆ ਹੈ ਜਿਹੜੇ Akali Leader ਆ। ਤਾਂ ਅਸੀਂ ਤੇ ਇੱਕੋ ਗੱਲ ਕਰਦੇ ਹਾਂ ਕਿ ਜੇ ਤਾਂ ਕੋਈ ਦੋਸ਼ੀ ਹੈ, ਚਾਹੇ ਕੋਈ ਅਕਾਲੀ ਹੈ, ਚਾਹੇ ਕੋਈ ਕਾਂਗਰਸੀ ਹੈ ਤੇ ਚਾਹੇ ਕੋਈ ਪਾਰਟੀ ਦਾ ਹੀ ਬੰਦਾ ਹੈ, ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ। ਪਰ ਆਹ ਜਿਹੜੇ ਸਾਜ਼ਿਸ਼ਾਂ ਸੂਜ਼ਿਸ਼ਾਂ ਵਾਲੇ ਖਾਨੇ ਹੁੰਦੇ ਆ ਨਾ, ਸਾਨੂੰ ਪਤਾ ਕਿ ਇਹਨਾਂ 'ਚ ਕਿਵੇਂ ਬੰਦੇ ਫਿੱਟ ਕੀਤੇ ਜਾਂਦੇ ਆ। ਇਹ ਨਹੀਂ ਹੋਣਾ ਚਾਹੀਦਾ ਕਿ ਚੱਕ ਕੇ ਉਹਨੂੰ ਲਲਕਾਰੇ 'ਚ ਰੱਖ ਦਿੱਤਾ, ਉਹਨੂੰ ਸਾਜ਼ਿਸ਼ 'ਚ ਰੱਖ ਦਿੱਤਾ, ਕਿਉਂਕਿ ਮਾਹੌਲ ਸਿਆਸੀ ਬਣ ਬਣ ਗਿਆ ਜਾਂ ਮਾਮਲਾ ਸਿਆਸੀ ਬਣ ਗਿਆ। ਸੋ ਇਹੋ ਅਪੀਲ ਕਰਦੇ ਆ ਸਰਕਾਰ ਦੇ ਕੋਲੋਂ ਕਿ ਬਈ ਕੋਈ ਨਜਾਇਜ਼ ਬੰਦਾ ਨਾ ਫਸਾਇਓ, ਚਾਹੇ ਕੋਈ ਅਕਾਲੀ ਹੈ, ਚਾਹੇ ਕੋਈ ਕਾਂਗਰਸੀ ਹੈ, ਚਾਹੇ ਕੋਈ ਤੁਹਾਡਾ ਪਾਰਟੀ ਦਾ, ਜਿਹੜਾ ਵੀ ਕੋਈ ਬੰਦਾ ਜਾਇਜ਼ ਆ ਉਹ ਮਾੜੀ ਆ। ਅਸੀਂ ਉਸ ਦਿਨ ਹੀ ਮੈਂ ਕਿਹਾ ਸੀਗਾ ਕਿ ਬਹੁਤ ਗਲਤ ਹੈ ਯਾਰ, ਇੱਕ ਸਧਾਰਨ ਵਿਅਕਤੀ ਨੂੰ ਇਸ ਤਰ੍ਹਾਂ ਖੇਤੋਂ ਪਰਤਦਿਆਂ ਮਾਰ ਦੇਣਾ ਬਹੁਤ ਮੰਦਭਾਗਾ ਹੈ। ਜਿਹੜਾ ਅਸਲ ਦੋਸ਼ੀ ਆ ਉਹ ਕੋਈ ਬਚ ਕੇ ਨਾ ਜਾਵੇ, ਪਰ ਕਿਸੇ ਨੂੰ ਨਜਾਇਜ਼ ਨਾ ਟੰਗਿਆ ਜਾਵੇ, ਕਿਉਂਕਿ ਸਿਆਸਤਾਂ ਬੜੀਆਂ ਗੰਦੀਆਂ ਨੇ ਪਿੰਡਾਂ ਦੀਆਂ, ਬਹੁਤ ਗੰਦੀਆਂ ਨੇ। ਮਾਫ ਕਰਨਾ, ਜਦੋਂ ਗੰਦਾ ਸ਼ਬਦ ਆਪਾਂ ਇਸਤੇਮਾਲ ਕਰਦੇ ਆ ਨਾ ਤੇ ਗੰਦਾ ਫੀਲ ਹੁੰਦਾ ਆਪਣੇ ਆਪ ਨੂੰ ਕਿ ਯਾਰ ਅਸੀਂ ਮਤਲਬ ਕਿ ਸਮਾਜ ਦੇ ਉੱਦਾਂ ਫੁਕਰਾਪੰਤੀ ਚ ਤੇ ਸਾਡੇ ਵਰਗਾ ਕੋਈ ਹੈ ਨਹੀਂ। ਅਸੀਂ ਕਹਿੰਦੇ ਆ ਕਿ ਸਾਡੇ ਵਰਗਾ ਦੁਨੀਆ 'ਚ ਕੋਈ ਹੈ ਨਹੀਂ, ਸਾਡੇ ਵਰਗੇ ਤਾਂ ਦੁਨੀਆ 'ਚ ਬਣੇ ਹੀ ਨਹੀਂ ਹੈ ਕੋਈ। ਪਰ ਸਾਡੀਆਂ ਪਿੰਡਾਂ ਦੀਆਂ ਗੰਦੀਆਂ ਰਾਜਨੀਤੀਆਂ ਜਦੋਂ ਦੇਖਦੇ ਤੇ ਕਹਿੰਦੇ ਕਿ ਆਹ ਕੌਣ ਕਰਦਾ, ਆਹ ਕੌਣ ਕਰਦਾ। ਜਿਨ੍ਹਾਂ ਦਾ ਇਹਨਾਂ ਗੰਦੀਆਂ ਰਾਜਨੀਤੀਆਂ ਦੇ ਨਾਲ ਵਾਹ ਆ ਨਾ, ਉਹਨਾਂ ਨੂੰ ਪਤਾ ਹੈ ਕਿ ਕਿਵੇਂ ਲੋਕ ਲੱਤਾਂ ਖਿੱਚਦੇ ਆ, ਨਿੱਕੀ ਨਿੱਕੀ ਗੱਲ ਤੇ ਸਾੜਾ ਕਰਕੇ, ਨਿੱਕੀ ਨਿੱਕੀ ਗੱਲ ਤੇ ਮਾੜਾ ਕਰਕੇ ਉਹ ਰਾਜੀ ਰਹਿੰਦੇ ਨੇ। ਇਹ ਪਿੰਡਾਂ ਦਾ ਸੱਚ ਹੈ। ਇੱਕ ਤੇ ਰੀਲਾਂ ਵਾਲਾ ਪਿੰਡ ਹੈ ਨਾ, ਉਹ ਦਿਖਾਇਆ ਜਾਂਦਾ ਡਰੋਨ ਤੋਂ, ਹਰਿਆਲੀ ਹੈ ਬਹੁਤ ਸੋਹਣੀ, ਉਹ ਹੈਗਾ ਉਹ ਪਿੰਡ ਨਾਲ ਪਿਆਰ। ਮੈਂ ਵੀ ਤਾਂ ਪਿੰਡ 'ਚ ਹੀ ਬੈਠਾ, ਪਰ ਪਿੰਡਾਂ ਦੀ ਦੂਸਰੀ ਤਸਵੀਰ ਬਾਰੇ ਕੋਈ ਨਹੀਂ ਬੋਲਦਾ, ਆਪਾਂ ਬੋਲ ਲੈਂਦੇ ਹਾਂ। ਕਿੰਨੀ ਗੰਦੀ ਘਟੀਆ ਰਾਜਨੀਤੀ ਹੋ ਗਈ ਹੈ ਸਾਡੀ।
ਇੰਨੀ ਘਟੀਆ ਰਾਜਨੀਤੀ ਹੈ। ਕੋਈ ਚੱਜ ਦਾ ਮੁੰਡਾ ਕੰਮ ਕਰੇ ਤੇ ਉਹਦੇ ਬਾਰੇ ਗੱਲਾਂ ਹੋਣਗੀਆਂ, ਜੇ ਕੋਈ ਤਰੱਕੀ ਕਰੇ ਕਹਿਣਗੇ ਕਿ ਇਹ ਤਾਂ ਸਾਲਾ ਫੀਮ ਵੇਚਦਾ, ਇਹ ਤੇ ਚਿੱਟਾ ਵੇਚਦਾ ਹੋਊਗਾ। ਕੋਈ ਮਿਹਨਤ ਨਾਲ ਅੱਗੇ ਵੱਧ ਜਾਵੇ, ਉਹਨੂੰ ਥੱਲੇ ਕਿਵੇਂ ਸੁੱਟਣਾ, ਭਲਾ ਭਲਾ। ਮਤਲਬ ਕਿ ਇਹ ਇਹ ਚੀਜ਼ਾਂ ਸਾਡੇ ਇੱਥੇ ਬਹੁਤ ਜ਼ਿਆਦਾ ਵੱਧ ਗਈਆਂ। ਹਾਂਜੀ ਪਰਮਿੰਦਰ ਜੀ, ਸਾਡੇ ਵੀ ਹੈ ਨਹੀਂ, ਮਤਲਬ ਕਿ ਸਾਡੇ ਵੀ ਕੋਈ ਇੰਨਾ ਜ਼ਿਆਦਾ ਨਹੀਂ ਹੈਗਾ, ਸਾਡੇ ਕੋਈ Political Murder ਨਹੀਂ, ਕਦੇ ਕੋਈ ਲੜਾਈ ਨਹੀਂ, ਕੋਈ ਕਦੇ ਝਗੜਾ ਨਹੀਂ, ਪਰ ਗੰਦੀ ਰਾਜਨੀਤੀ ਹੈ। ਗੰਦੀ ਰਾਜਨੀਤੀ ਪਿੰਡਾਂ 'ਚ ਨਹੀਂ ਹੁੰਦੀ, ਸੋਚਾਂ 'ਚ ਹੁੰਦੀ ਹੈ। ਉਹ ਬੰਦੇ ਜਿਹੜੇ ਪਿੰਡਾਂ 'ਚ ਰਹਿੰਦੇ ਆ ਉਹ ਗੰਧਲਾ ਕਰ ਦਿੰਦੇ ਆ ਜੀ, ਉਹ ਗੰਧਲਾ ਕਰ ਦਿੰਦੇ ਨੇ। ਪਰ ਇਹ ਸਾਡੀ ਭਾਈਚਾਰਕ ਤੌਰ ਤੇ ਸਮੱਸਿਆ ਹੈ ਕਿ ਅਸੀਂ ਸਪੋਰਟ ਨਹੀਂ ਕਰਦੇ, ਅੱਗੇ ਵਧਣ ਵਾਲੇ ਨੂੰ ਸਪੋਰਟ ਨਹੀਂ ਕਰਦੇ। ਅਸੀਂ ਅੱਗੇ ਵਧਦੇ ਕਿਸੇ ਗੱਭਰੂ ਦੇ ਚੋਟ ਕਰਦੇ ਹਾਂ ਕਿ ਸਾਲਾ ਡਿੱਗ ਪਵੇ, ਇਹ ਡਿੱਗ ਪਵੇ, ਇਹ ਅੱਗੇ ਨਾ ਲੰਘ ਜਾਵੇ। ਕੋਈ ਛੋਟੀ ਉਮਰ ਦਾ, ਕੋਈ ਛੋਟੀ ਔਕਾਤ ਵਾਲਾ ਕਿਸੇ ਦੇ ਬਰਾਬਰ ਨਾ ਖਲੋਣ ਲੱਗ ਜਾਵੇ। ਇਸ ਇਹ ਹੈ, ਮੈਂ ਪਿੰਡ 'ਚ ਹੀ ਜੰਮਿਆ ਪਲਿਆ ਤੇ ਮੈਂ ਸਾਰੀਆਂ ਚੀਜ਼ਾਂ ਅੱਜ ਤੱਕ ਵੀ ਫੇਸ ਕਰਦਾ ਜਨਾਬ, ਅੱਜ ਤੱਕ ਵੀ ਫੇਸ ਕਰਦਾ। ਤੇ ਮੈਂ ਸੱਚ ਜਾਣਿਓ, ਮੇਰੇ ਪਿੰਡ ਤੋਂ ਕੀ ਮੇਰੇ ਇਲਾਕੇ ਤੋਂ ਪੁੱਛ ਲਿਓ, ਮੈਂ ਕਦੇ ਵੀ ਕਿਸੇ ਦੇ ਨਿੱਜੀ ਜ਼ਿੰਦਗੀ 'ਚ ਜਾਂ ਕਿਸੇ ਸਿਆਸੀ ਮਾਮਲੇ 'ਚ ਮੈਂ ਨਹੀਂ ਗਿਆ, ਮੈਂ ਨਹੀਂ ਜਾਂਦਾ। ਤੇ ਜੇ ਕੋਈ ਮੇਰੇ ਕੋਲ ਆ ਜਾਵੇ ਤਾਂ ਜਿੰਨੇ ਜੋਗੇ ਹੈਗੇ ਹਾਜ਼ਰ ਆ, ਘਰੇ ਆ ਗਿਆ ਕੋਈ, ਆਪਾਂ ਕਦੇ ਜਿੰਨੀ ਵੀ ਔਕਾਤ ਹੈ, ਜਿੰਨੀ ਵੀ ਪਹੁੰਚ ਆ, ਕਿਸੇ ਦਾ ਕੁਝ ਕਰਾ ਸਕਦੇ ਆ ਤਾਂ ਕਰਾ ਦਿੱਤਾ ਜਾਂ ਕਿਸੇ ਨੂੰ ਗਾਈਡ ਕਰ ਦਿੱਤਾ। ਪਰ ਮੈਨੂੰ ਪਤਾ ਹੈ, ਮੈਨੂੰ ਇਹ ਵੀ ਪਤਾ ਹੈ, ਉਹ ਕਈ ਬੰਦੇ ਪੈਸੇ ਮੈਥੋਂ ਲੈ ਜਾਂਦੇ ਔਖੇ ਵੇਲੇ ਮੰਗ ਕੇ, ਤੇ ਉੱਥੇ ਜਾ ਕੇ ਮੇਰਾ ਹੀ ਗੁੱਡਾ ਬੰਨ੍ਹ ਦਿੰਦੇ ਆ, ਖਾ ਪੀ ਕੇ ਮੇਰੇ ਤੋਂ ਹੀ ਲੈ ਜਾਂਦੇ ਆ ਤੇ ਮੇਰੇ ਤੇ ਮੇਰੇ ਤੇ ਭਰ ਜਾਂਦੇ ਆ। ਸੋ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਜਨਾਬ। ਇਹ ਇਹ ਵੀ ਪਿੰਡਾਂ ਦੀ ਤਸਵੀਰ ਹੈ ਜੀ। ਸ਼ੁਕਰੀਆ, ਤੁਸੀਂ ਪੁਰਾਣੇ ਸਾਥੀ ਹੋ ਸਰਪੰਚ ਸਾਹਿਬ। ਗੁਰਵਿੰਦਰ ਧਾਲੀਵਾਲ ਜੀ, ਬਿਲਕੁਲ। ਲਓ ਜੀ, ਹੁਣ ਘੰਟਾ ਪੂਰਾ ਕਰ ਦੇਣ ਲੱਗਿਆ ਮੈਂ। ਕੋਈ ਤੁਹਾਡਾ ਜਾਣ ਲੱਗੇ ਕੋਈ ਸਵਾਲ ਹੋਵੇ, ਕੋਈ ਗੱਲਬਾਤ ਹੋਵੇ ਤੇ ਜ਼ਰੂਰ ਦੱਸ ਦੇਣਾ ਜੀ, ਆਪਾਂ ਉਹਦੇ ਤੇ ਗੱਲ ਕਰ ਲਾਂਗੇ, ਫਿਰ ਆਪਾਂ ਵਿਦਾਇਗੀ ਲੈਂਦੇ ਹਾਂ ਜੀ। ਤੁਸੀਂ ਹਰ ਪ੍ਰੋਗਰਾਮ ਦੇ ਐਂਡ ਵਿੱਚ ਟਾਈਮਿੰਗ ਜ਼ਰੂਰ ਦੱਸਿਆ ਕਰੋ ਜੀ ਲਾਈਵ ਦਾ, ਕਿਉਂਕਿ ਨਿਊ ਜੁੜਦੇ ਨੇ, ਉਹਨਾਂ ਨੂੰ ਲਾਈਵ ਦਾ ਟਾਈਮ ਪਤਾ ਨਹੀਂ। ਬਿਲਕੁਲ ਜੀ, ਅਸੀਂ ਦੱਸ ਕੇ ਜਾਂਦੇ ਹਾਂ ਸਭ, ਦੱਸ ਕੇ ਜਾਂਦੇ ਹਾਂ। ਖੁਸ਼ਖਬਰੀ, ਸਾਡੇ ਪਿੰਡ ਨੂੰ ਪੰਜਾਹ ਹਜ਼ਾਰ ਰੁਪਏ ਦੇ ਝੂਲੇ ਭੇਜੇ ਆ, ਦੋ ਕਿਲੋਮੀਟਰ ਸੜਕ ਦਾ ਟੋਟਾ ਨਹੀਂ ਬਣਿਆ। ਬਹੁਤ ਬੁਰਾ ਹਾਲ ਹੈ ਸਰ। ਮੈਂ ਤੇ ਦੁਆ ਕਰ, ਮੈਨੂੰ ਹੁਣ ਇਸ ਸਰਕਾਰ ਨਾਲ ਹਮਦਰਦੀ ਹੋ ਰਹੀ ਹੈ ਸਰ, ਸੱਚ ਜਾਣਿਓ। ਆਲੋਚਨਾ ਬਹੁਤ ਹੋ ਗਈ ਆ, ਬਹੁਤ ਹੋ ਗਈ ਆ। ਹੁਣ ਇਸ ਸਰਕਾਰ ਨਾਲ ਹਮਦਰਦੀ ਹੋ ਰਹੀ ਆ ਕਿ ਇਹ ਸਰਕਾਰ ਯਾਰ ਇਸ ਖੂਹ ਚੋਂ ਨਿਕਲੇਗੀ ਕਿੱਦਾਂ।
ਮਨੀਸ਼ ਸਾਹਿਬ, ਇਹ ਇਲੈਕਸ਼ਨ ਮੇਰੇ ਖਿਆਲ ਦੇ ਨਾਲ ਅਕਤੂਬਰ ਚ ਹੋ ਜਾਣਗੇ। China Army enter sixty kilometre inside India border, any news you can tell? ਨਹੀਂ, ਮੇਰੇ ਕੋਲ ਨਹੀਂ ਕੋਈ ਜਾਣਕਾਰੀ ਸਰ, ਤੇ ਨਾ ਹੀ ਛੇਤੀ ਕੀਤੇ ਆ ਬਈ ਇਸ ਤਰ੍ਹਾਂ ਦੀ ਕੋਈ ਤੁਸੀਂ ਖਬਰ ਤੇ ਯਕੀਨ ਕਰਿਓ, ਇਹਨੂੰ ਵੈਰੀਫਾਈ ਕਰ ਲਿਓ ਹੋਰ ਵੀ। ਨਹੀਂ ਨਹੀਂ, ਉਹ ਜਸਟ ਇਹ ਕਹਾਣੀਆਂ ਕਿਹੜੀਆਂ ਨੇ ਕੋਈ, ਮਤਲਬ ਕਿ ਤੁਸੀਂ ਦੱਸੋ ਕਹਾਣੀ। ਮੇਰੇ ਕੋਲ ਤੇ ਇਸ ਤੇ ਬਹੁਤ ਕਹਾਣੀਆਂ ਹੁੰਦੀਆਂ ਸਭ, ਮੈਂ ਤੇ ਸਾਰਾ ਦਿਨ ਕਹਾਣੀਆਂ ਹੀ ਸੁਣਦਾ ਰਹਿਣਾ। ਮੈਂ ਘੰਟਾ ਡੇਢ ਘੰਟਾ ਆਪਦਾ ਫਿਕਸ ਕੀਤਾ ਹੋਇਆ ਜੀ ਆਪਣੇ ਯਾਰ ਮਿੱਤਰਾਂ ਦੇ ਨਾਲ ਕਹਾਣੀਆਂ ਸੁਣਨੀ ਜਾਂਦਾ ਮੈਂ ਆਪਦੇ ਕੰਮ ਚੋਂ ਕੱਢ ਕੇ, ਜਾਂ ਜਿੱਥੇ ਵੀ ਹੋਵਾਂ ਘੰਟਾ ਡੇਢ ਘੰਟਾ ਸਾਰੀਆਂ ਸੁਣਾਈ ਦੀਆਂ, ਤਾਂ ਫਿਰ ਆਪਦੀਆਂ ਸੁਣਾਈ ਦੀਆਂ। ਅੱਧਾ ਘੰਟਾ, ਘੰਟਾ, ਡੇਢ ਘੰਟਾ, ਜਿੰਨਾ ਵੀ ਟਾਈਮ ਨਿਕਲ ਜਾਵੇ ਆਪਦੀ ਜ਼ਿੰਦਗੀ 'ਚ ਉਹ ਕੱਢੀਦਾ। ਠੀਕ ਆ ਜੀ, ਹਾਂ ਜੀ। ਤੇ ਹੁਣ ਮੈਂ ਟਾਈਮ ਇੱਕ ਵਾਰੀ ਫੇਰ ਦੱਸ ਦੇਣਾ, ਸਾਡਾ ਟਾਈਮ ਫਿਕਸ ਹੈ ਜੀ ਸਾਢੇ ਤਿੰਨ ਤੋਂ ਸਾਢੇ ਚਾਰ, ਜੋ ਆਪਣਾ ਆਈ ਵਰਲਡ ਆਫੀਸ਼ੀਅਲ ਚੈਨਲ ਹੈ। ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰਨਾ। ਤੇ ਇਹੀ ਟਾਈਮ ਹੈ ਸ਼ਨੀਵਾਰ ਸਾਢੇ ਤਿੰਨ ਤੋਂ ਸਾਢੇ ਚਾਰ। ਇਹ ਸਾਢੇ ਚਾਰ ਤੋਂ ਅੱਗੇ ਵੀ ਜਾ ਸਕਦਾ ਕਿਉਂਕਿ ਇੱਥੇ ਓਪਨ ਕਬੱਡੀ ਹੁੰਦੀ ਹੈ, ਅਸੀਂ ਖੁੱਲੀਆਂ ਗੱਲਾਂ ਬਾਤਾਂ ਕਰਦੇ ਹਾਂ, ਮਤਲਬ ਕਿ ਖੁੱਲੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਸਾਡੇ ਇੱਥੇ ਚੱਲਦੀਆਂ ਨੇ ਸਭ ਖੁੱਲੀਆਂ, ਇਹ ਖੁੱਲੀ ਕਬੱਡੀ ਚੱਲਦੀ ਹੈ। ਇਹ ਸਾਢੇ ਚਾਰ ਤੋਂ ਵੀ ਗਾਂਹ ਜਾ ਸਕਦਾ, ਇਹਦੀ ਕੋਈ ਗਾਰੰਟੀ ਨਹੀਂ। ਇਹ ਪੌਣੇ ਚਾਰ ਜਾਂ ਐਮਰਜੈਂਸੀ 'ਚ ਚਾਰ ਵਜੇ ਵੀ ਖਤਮ ਹੋ ਸਕਦਾ।